ਮੈਂ ਤੇਰੀ। ਤੂੰ ਮੇਰੋ ਮਿਹਰ ਪ੍ਰਭਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਤ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਕਬੀਰ ਜੀ ਬਖਸ਼ਿਸ਼ ਕਰਦੇ ਹਨ, ਕਬੀਰ ਇਹੋ ਤਨ ਜਾਹੇਗਾ, ਸਕੋ ਤਾਂ ਲੇਹੋ ਬਹੋਰ। ਭਗਤ ਕਬੀਰ ਜੀ ਕਹਿੰਦੇ ਨੇ, ਇਸ ਦੁਨੀਆ ਵਾਲਿਆਂ ਨੇ, ਇਸ ਜਗਤ ਵਾਲਿਆਂ ਨੇ ਮਾਇਆ ਆ ਗਈ ਹੈ, ਰੁਤਬੇ ਆ ਗਏ ਨੇ, ਦੁਨੀਆ ਦੇ ਵਿੱਚ ਜੋ ਵੀ ਇਹਨੂੰ ਹਾਸਲ ਹੋ ਰਿਹਾ ਹੈ, ਆਪਣੀ ਹਸਤੀ ਇੱਦਾਂ ਕਾਇਮ ਕਰਨਾ ਚਾਹੁੰਦਾ, ਇਹ ਭੁੱਲ ਹੀ ਗਿਆ ਕਿ ਮੈਂ ਇਸ ਦੁਨੀਆ 'ਤੇ ਇੱਕ ਮੁਸਾਫਰ ਦੀ ਤਰ੍ਹਾਂ ਆਇਆ, ਕਦੋਂ ਜਾਣਾ ਹੈ ਇਹਦਾ ਵੀ ਕੋਈ ਪਤਾ ਨਹੀਂ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਔਰ ਇਹਦੀ ਇਤਨੀਆਂ ਵੱਡੀਆਂ ਮੱਲਾਂ ਨੇ, ਕਬੀਰ ਜੀ ਨੇ ਸੁਝਾਅ ਦਿੱਤਾ, ਕਹਿੰਦੇ ਜਿਵੇਂ ਤੇਰੇ ਤੋਂ ਤਨ ਰੋਕਿਆ ਜਾਂਦਾ ਤੂੰ ਰੋਕ ਲੈ। ਹਾਲਾਂਕਿ ਵੱਧਦੀ ਉਮਰ ਦੇ ਹਿਸਾਬ ਦੇ ਨਾਲ ਸਰੀਰ ਦਾ ਜਿਹੜਾ ਫਰਕ ਪੈਂਦਾ ਜਾਂਦਾ, ਉਮਰ ਢਲਦੀ ਜਾਂਦੀ ਹੈ। ਤਾਂ ਸਾਹਿਬ ਭਗਤ ਕਬੀਰ ਜੀ ਕਹਿੰਦੇ ਨੇ, ਸਕੋ ਤਾਂ ਲੇਹੋ ਬਹੋਰ। ਬਹੋਰ ਦਾ ਅਰਥ ਹੁੰਦਾ ਜਿਵੇਂ ਬੰਨ੍ਹ ਲੈਣਾ, ਰੋਕ ਕੇ ਰੱਖਣਾ, ਬਚਾ ਕੇ ਰੱਖਣਾ। ਜਿੱਥੇ ਤੱਕ ਕਬੀਰ ਜੀ ਕਹਿੰਦੇ ਨੇ ਤੇਥੋਂ ਬਚਾਇਆ ਜਾ ਸਕਦਾ, ਆਪਣੇ ਸਰੀਰ ਨੂੰ ਬਚਾ ਲੈ, ਕਿਉਂਕਿ ਇਹਨੇ ਘਟਣਾ ਹੈ ਅਤੇ ਸਮੇਂ ਦੇ ਹਿਸਾਬ ਦੇ ਨਾਲ, ਉਮਰ ਦੇ ਹਿਸਾਬ ਦੇ ਨਾਲ, ਉਮਰ ਦਾ ਲਿਹਾਜ਼ ਦੇ ਨਾਲ ਇਹਨੇ ਮੰਜੀ 'ਤੇ ਬਹਿ ਜਾਣਾ ਹੈ। ਇੰਦਰੇ ਜਵਾਬ ਦੇ ਦੇਣਗੇ, ਅੰਗ ਸਰੀਰ ਹੀ ਜਵਾਬ ਦੇ ਦੇਗਾ, ਤਾਂ ਉਹ ਅਵਸਥਾ ਬਣ ਜਾਂਦੀ ਹੈ। ਨੈਣੋ ਨੀਰ ਵਹਿ ਤਨ ਖੀਨਾ, ਭਏ ਕੇਸ ਦੁਤਬਾਨੀ, ਰੁੱਧ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ, ਐਸੀ ਵੇਦਨ ਉਪਜ ਖਰੀ ਭਈ ਬਾਕਾ ਔਖਦ ਨਾਹੀ।
ਫਿਰ ਇੱਦਾਂ ਦੀ ਪੇਨ, ਇੱਦਾਂ ਦਾ ਦਰਦ, ਇੱਦਾਂ ਦੀ ਚੀਸ ਸ਼ੁਰੂ ਹੁੰਦੀ ਹੈ ਸਰੀਰ ਦੇ ਵਿੱਚੋਂ, ਜਿਹਦਾ ਕੋਈ ਔਖਦ, ਕੋਈ ਦਵਾਈ ਨਹੀਂ ਹੈ, ਦਵਾ ਦਾਰੂ ਨਹੀਂ ਹੈ। ਐਦਾਂ ਦਾ ਕਬੀਰ ਜੀ ਕਹਿੰਦੇ ਨੇ, ਤੂੰ ਸਰੀਰ ਨੂੰ ਜਿੰਨਾ ਮਰਜ਼ੀ ਤੂੰ ਆਪਣੇ ਸਾਂਭ ਕੇ ਰੱਖ ਲੈ। ਨਾਂਗੇ ਪਾਵੋ ਤੇ ਗਏ ਜਿਨ ਕੇ ਲੱਖ ਕਰੋੜ। ਬੜਾ ਯਤਨ ਕੀਤਾ ਸੀ ਇਸ ਸਰੀਰ ਨੂੰ ਸਾਂਭਣ ਦੇ ਲਈ, ਚੰਗੀ ਖੁਰਾਕ ਪਾਣੀ ਅਤੇ ਚੰਗਾ ਇਸ ਸਰੀਰ ਨੂੰ ਮੇਨਟੇਨ ਕਰਨਾ। ਚੰਗੇ ਨੇੜੇ ਡਾਕਟਰ ਹੁੰਦੇ ਸੀ ਜਿਹੜਾ ਉਹਨਾਂ ਦਾ ਚੈੱਕਅਪ ਕਰਦੇ ਹੁੰਦੇ ਸੀ। ਪੂਰੇ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਸਪੈਸ਼ਲਿਸਟ ਹੁੰਦੇ ਨੇ, 12 ਡਾਕਟਰ ਨੇੜੇ ਸੀ। ਜਿਹੜਾ ਮਾਈਕਲ ਜੈਕਸਨ ਹੈ, ਵਿਸ਼ਵ ਭਰ ਦੇ ਵਿੱਚ ਉਹਦਾ ਡਾਂਸ ਕਰਦਾ ਸੀ, ਬੜਾ ਨਾਂ ਸੀ, ਕਰੋੜਾਂ ਦਾ, ਅਰਬਾਂ ਖਰਬਾਂ ਦਾ ਮਾਲਕ। ਪਰ ਉਹਦੀ ਸੋਚ ਬਣ ਗਈ ਕਿ ਮੈਂ 100 ਸਾਲ ਤੋਂ ਉੱਤੇ ਜਿਉਣਾ ਹੈ। ਹੁਣ ਜਿਸ ਹਿਸਾਬ ਦੇ ਨਾਲ ਉਹ ਆਪਣੇ ਚੈੱਕਅਪ ਕਰਾ ਰਹੇ ਹੈ, ਤਾਂ ਉਹਦੇ ਜਦੋਂ ਬਲੱਡ ਲੈਂਦੇ ਨੇ, ਸੈਂਪਲ ਲੈਂਦੇ ਨੇ, ਤਾਂ ਕਦੇ ਕਿਤੇ ਨਾੜ, ਕਦੇ ਕਿਤੇ ਉਹਦੇ ਸੈਂਪਲ ਕੱਢਦੇ ਨੇ। ਉਹ ਸੈਂਪਲਾਂ ਦੇ ਨਾਲ ਹੀ ਸਰੀਰ ਉਹਦਾ ਕਮਜ਼ੋਰ ਹੋ ਗਿਆ। ਪਰ ਗੱਲ ਇਹ, ਉਹਨੇ ਪੂਰਾ ਯਤਨ ਲਾਇਆ, ਪੂਰੀ ਵਾਹ ਲਾਈ ਕਿ ਮੈਂ ਇਤਨਾ ਚਿਰ ਜ਼ਿੰਦਗੀ 'ਤੇ ਜਿਉਣਾ। ਪਰ ਭਰ ਜਵਾਨੀ ਦੇ ਵਿੱਚ ਰੱਬ ਦਾ ਸੱਦਾ ਆਇਆ, ਥੋੜ੍ਹਾ ਜਿਹਾ ਪੇਨ ਹੋਇਆ ਛਾਤੀ ਦੇ ਵਿੱਚ, ਨਾਲ ਦੀ ਨਾਲ ਢਹਿ ਢੇਰੀ ਹੋ ਗਿਆ। ਮਾਇਆ ਦੀ ਕੋਈ ਕਮੀ ਨਹੀਂ ਸੀ, ਡਾਕਟਰਾਂ ਦੀ ਟੀਮ ਨੇੜੇ ਹੈ ਉਹਨਾਂ ਦੇ, ਹਰ ਵਕਤ ਉਹ ਜਿਹੜਾ ਖਾਣਾ ਹੁੰਦਾ ਸੀ ਉਹ ਵੀ ਸਕੈਨ ਕਰਦੇ ਸੀ, ਫਿਰ ਉਹਨੂੰ ਅੱਗੇ ਦਿੰਦੇ ਸੀ ਖਾਣ ਦੇ ਲਈ। ਸਾਂਭਿਆ ਬੜਾ ਸਰੀਰ ਨੂੰ, ਪਰ ਭਗਤ ਕਬੀਰ ਜੀ ਕਹਿੰਦੇ ਨੇ, ਨਾਂਗੇ ਪਾਵੋ ਤੇ ਗਏ ਜਿਨ ਕੇ ਲੱਖ ਕਰੋੜ। ਜਿਵੇਂ ਆਇਆ ਉੱਦਾਂ ਤੂੰ ਦੁਨੀਆ ਤੋਂ ਜਾਣਾ ਹੈ। ਕਹਿਣ ਦਾ ਭਾਵ ਖਾਲੀ ਹੱਥ ਆਇਆ, ਖਾਲੀ ਹੱਥ ਜਾਣਾ ਹੈ। ਇਹ ਨਹੀਂ ਹੈ ਕਿ ਕੁਝ ਲੈ ਕੇ ਨਹੀਂ ਆਇਆ ਤੇ ਕੁਝ ਵਾਪਸ ਲੈ ਕੇ ਨਹੀਂ ਜਾ ਰਿਹਾ। ਲੈ ਕੇ ਵੀ ਕੁਝ, ਬਹੁਤ ਕੁਝ ਆਇਆ ਤੇ ਇੱਥੋਂ ਲੈ ਕੇ ਵੀ ਬਹੁਤ ਕੁਝ ਜਾ ਰਿਹਾ ਹੈ। ਤਾਂ ਜਦੋਂ ਸਵਾਲ ਜਵਾਬ ਹੁੰਦੇ ਨੇ ਰੱਬ ਦੇ ਦਰ ਤੇ, ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਵਹੀ। ਰੱਬ ਦੇ ਦਰ ਤੇ ਜਦੋਂ ਲੇਖਾ ਜੋਖਾ ਹੁੰਦਾ, ਰੱਬ ਕਾਹਦਾ ਲੇਖਾ ਕਰਦਾ? ਸਾਡੇ ਕਰਮਾਂ ਦਾ ਕਰਦਾ। ਜੇ ਲੇਖਾ ਜੋਖਾ ਹੋ ਰਿਹਾ, ਲਾਜ਼ਮੀ ਹੈ, ਸਾਡੇ ਕਰਮਾਂ ਦਾ। ਕੀ ਲੈ ਕੇ ਗਏ ਆ ਉੱਥੇ? ਧਨ ਦੌਲਤ ਨਹੀਂ ਨਾਲ ਜਾਂਦੀ, ਰੁਤਬੇ ਨਹੀਂ ਜਾਂਦੇ, ਕੋਈ ਦੁਨੀਆ ਦੀ ਸ਼ੈ ਨਹੀਂ ਜਾਂਦੀ। ਸਾਡਾ ਸਰੀਰ ਨਹੀਂ ਸਾਡੇ ਨਾਲ ਜਾਂਦਾ, ਬਾਕੀ ਤਾਂ ਗੱਲ ਬੜੀ ਦੂਰ ਦੀ ਹੈ। ਹੁਣ ਉੱਥੇ ਕਾਹਦਾ ਵਹੀ ਕੱਢੀ ਜਾਂਦੀ ਹੈ, ਲੇਖਾ ਜੋਖਾ ਕਾਹਦਾ ਹੁੰਦਾ? ਸਾਡੇ ਕਰਮਾਂ ਦਾ। ਕਰਮਾਂ ਦੇ ਰਾਹੀਂ ਜਿਹੜਾ ਕਮਾ ਗਿਆ, ਰੱਬ ਦੇ ਦਰ ਤੇ ਉਹ ਪ੍ਰਵਾਨ ਹੈ। ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਜਿਨ ਕੇ ਲੱਖ ਕਰੋੜ, ਜਿਨ੍ਹਾਂ ਦੇ ਕੋਲ ਕਰੋੜਾਂ ਸੀ, ਉਹ ਵੀ ਦੁਨੀਆ ਤੋਂ ਇਦਾਂ ਹੀ ਗਏ ਨੇ, ਅਤੇ ਜਿਨ੍ਹਾਂ ਦੇ ਕੋਲ ਹੈ ਨਹੀਂ ਸੀ, ਉਹ ਵੀ ਦੁਨੀਆ ਤੇ ਨਹੀਂ, ਉਹ ਵੀ ਕਬਰਾਂ ਦੇ ਵਿੱਚ ਨੇ। ਜਿਨ੍ਹਾਂ ਦੇ ਲੱਖਾਂ ਕਰੋੜਾਂ ਸੀ, ਉਹ ਵੀ ਕਬਰਾਂ ਦੇ ਵਿੱਚ। ਜਿਹੜੇ ਮੁਫਲਸ ਨੇ, ਉਹ ਵੀ ਉੱਥੇ ਨੇ। ਹੁਣ ਇਹਦਾ ਮਤਲਬ ਇੱਥੇ ਕਬੀਰ ਜੀ ਇਹ ਨਹੀਂ ਕਹਿੰਦੇ ਕਿ ਧਨ ਦੌਲਤ ਕਮਾਉਣੀ ਨਹੀਂ ਹੈ, ਕਿਰਤਕਾਰ ਨਹੀਂ ਕਰਨੀ। ਕਿਰਤਕਾਰ ਕਰ, ਪਰ ਇੱਕ ਪਹਿਲੂ ਤੇਰਾ ਰੱਬ ਨੇ ਦਿੱਤਾ ਹੈ ਆਪਣਾ। ਮਨੁੱਖਾ ਜਾਮਾ ਤੈਨੂੰ ਮਿਲਿਆ, ਰੱਬ ਨੂੰ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਤੈਨੂੰ ਵਾਰੀ ਮਿਲੀ ਹੈ ਰੱਬ ਨੂੰ ਮਿਲਣ ਦੀ। ਹੁਣ ਜਦੋਂ ਰੱਬ ਦੇ ਦਰ ਤੇ ਇਹਨੇ ਕੌਲ ਕੀਤੇ, ਇਕਰਾਰ ਕੀਤੇ, ਵਾਅਦੇ ਕੀਤੇ, ਕਸਮਾਂ ਖਾਧੀਆਂ, ਜਦੋਂ ਦੁਨੀਆ ਤੇ ਆਇਆ, ਮੈਂ ਇੱਦਾਂ ਨਾਂ ਜਪਾਂਗਾ, ਮੈਂ ਇੱਦਾਂ ਕਰਾਂਗਾ, ਜਿਉਂ ਦੁਨੀਆ ਦੀ ਹਵਾ ਲੱਗੀ, ਸਭ ਕੁਝ ਭੁੱਲ ਗਿਆ। ਹਰ ਇੱਕ ਚੀਜ਼ ਯਾਦ ਕਰ ਲੈਂਦਾ ਇਨਸਾਨ, ਪਰ ਜਿਹੜਾ ਰੱਬ ਦਾ ਨਾਂ ਇਹਦੇ ਉਹ ਨਹੀਂ ਯਾਦ ਆਉਂਦਾ। ਚੰਗੇ ਗੁਣ, ਚੰਗੀ ਸੰਗਤ ਕਰਨੀ, ਇਹਦੇ ਉਹ ਨਹੀਂ ਯਾਦ ਆਉਂਦੀ। ਮਾੜਾ ਕੀਤਾ ਹੋਵੇਗਾ ਕਿਸੇ ਨੇ ਕੀਤਾ, ਆਪਣਾ ਤਾਂ ਭੁੱਲ ਜਾਂਦਾ, ਕਿਸੇ ਦਾ ਕਈ ਸਾਲ ਯਾਦ ਰੱਖਦਾ ਕਿ ਉੱਥੇ ਇੱਦਾਂ ਹੋਇਆ ਸੀ, ਇੱਦਾਂ ਬੋਲਿਆ ਸੀ। ਚੰਗਾ ਕਰਕੇ ਇਹ ਕਦੇ ਯਾਦ ਹੀ ਨਹੀਂ ਇਹਦੇ ਕਿ ਕੀਤਾ ਸੀ ਜਾਂ ਚੰਗਾ ਕਰਨਾ, ਉਹ ਯਾਦ ਹੀ ਨਹੀਂ ਆਉਂਦਾ ਇਹਦੇ। ਕਬੀਰ ਜੀ ਕਹਿੰਦੇ ਨੇ, ਜਿਹੜੇ ਕੰਗਾਲ ਸੀ ਉਹ ਤਾਂ ਹੈ ਹੀ ਨੇ, ਜਿਹਦੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਉਹ ਵੀ ਕੰਗਾਲਾਂ ਦੇ ਵਾਂਗੂ ਦੁਨੀਆ ਤੋਂ ਗਏ ਨੇ। ਕਿਉਂਕਿ ਜਦੋਂ ਮਾਇਆ ਆ ਜਾਂਦੀ ਹੈ ਇਨਸਾਨ ਦੇ ਕੋਲ, ਉਦੋਂ ਬਹੁਤਾ ਲੀਪੜਪੁਣਾ ਆ ਜਾਂਦਾ, ਬਹੁਤਾ ਇਹ ਕਿ ਮੈਂ ਆ ਵੀ ਇੱਥੇ ਵੀ ਗੰਢ ਮਾਰ ਲਵਾਂ, ਇੱਥੇ ਵੀ ਗੰਢ ਮਾਰ ਲਵਾਂ। ਐਦਾਂ ਮਾਇਆ ਨੂੰ ਗੰਢਾਂ ਮਾਰਦਾ ਹੈ, ਕਿਸੇ ਨੂੰ ਦੇਣੀ ਨਾ ਪੈ ਜੇ, ਕਿਸੇ ਦਾਨ ਪੁੰਨ ਨਾ ਕਰਨਾ ਪੈ ਜੇ। ਪਰ ਜਦੋਂ ਕੋਈ ਐਦਾਂ ਦੀ ਬਿਮਾਰੀ, ਕੋਈ ਐਦਾਂ ਦਾ ਰੋਗ ਹੋਇਆ, ਉਹ ਫਿਰ ਆਪਣੇ ਗੰਢ ਪਾਈ ਹੋਈ ਉਹ ਗੰਢ ਹੀ ਨਹੀਂ ਖੁੱਲ੍ਹਦੀ। ਅੱਜ ਤਾਂ ਪਾ ਰਹੇ ਆ, ਜਵਾਨੀ ਹੈ, ਜੋਸ਼ ਹੈ, ਅੱਜ ਤਾਂ ਗੰਢਾਂ ਮਾਰ ਦਿੱਤੀਆਂ ਨੇ, ਗੱਠ ਮਾਰ ਦਿੱਤੀ ਹੈ ਨੇ। ਹੁਣ ਜਦੋਂ ਬੁਢੇਪਾ ਆਉਂਦਾ, ਸਰੀਰ ਕਮਜ਼ੋਰ ਹੈ, ਤਾਂ ਹੁਣ ਉਦੋਂ ਗੰਢਾਂ ਖੁੱਲ੍ਹਦੀਆਂ ਨਹੀਂ ਨੇ। ਹੁਣ ਆਪਦੀਆਂ ਗੰਢਾਂ ਹੱਥਾਂ ਦੇ ਨਾਲ ਪਾਈਆਂ, ਸਿਆਣੇ ਕਹਿੰਦੇ ਨੇ ਜਿਵੇਂ ਮੂੰਹ ਦੇ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਪਰ ਫਿਰ ਵੀ ਨਹੀਂ ਖੁੱਲ੍ਹਦੀ। ਤਾਂ ਕਬੀਰ ਜੀ ਕਹਿੰਦੇ ਨੇ ਕਿ ਐ ਪਿਆਰਿਆ, ਇਹੋ ਤਨ ਜਾਏਗਾ, ਕਬਨੇ ਮਾਰਗ ਲਾਈ। ਇਹਨੇ ਤਾਂ ਜਾਣਾ ਹੈ, ਨਾਸ ਹੋਣਾ ਹੈ। ਅਮੀਰ ਨੇ ਵੀ ਜਾਣਾ ਹੈ, ਗਰੀਬ ਨੇ ਵੀ ਜਾਣਾ ਹੈ, ਜਿਹੜਾ ਮਰਜ਼ੀ ਹੈ ਦੁਨੀਆ ਤੇ ਆਇਆ, ਜਿਹਨੇ ਜਨਮ ਲੈ ਲਿਆ ਜਾਂ ਪੈਦਾ ਹੋ ਗਿਆ, ਉਹਨੇ ਨਾਸ ਜ਼ਰੂਰ ਹੋਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜਾ ਉਪਜ ਗਿਆ, ਜਿਹਨੇ ਭਾਵੇਂ ਜਨਮ ਲੈ ਲਿਆ, ਜਿਹੜਾ ਧਰਤੀ ਤੇ ਵੀ ਉਗ ਗਿਆ, ਉਹਦਾ ਸਮੇਂ ਦੇ ਨਾਲ ਉਹਨੇ ਨਾਸ ਹੋਣਾ ਹੈ।
ਜੋ ਪਰਿਓ ਸੋ ਬਿਨਸੈ, ਉਹਨੇ ਬਿਨਸਣਾ। ਕਬੀਰ ਜੀ ਕਹਿੰਦੇ ਨੇ ਤੇਰੇ ਹਿਸਾਬ ਦੇ ਵਿੱਚ ਕੀ ਆਇਆ? ਰੱਬ ਨੇ ਅਜਾਮਤਾਂ ਵਰਤਾਈਆਂ ਤੇਰੇ ਤੇ, ਚੰਗਾ ਖਾਣਾ, ਚੰਗਾ ਪਹਿਨਣਾ, ਚੰਗਾ ਬੋਲਣਾ, ਚੰਗਾ ਵੇਖਣਾ, ਹਰ ਇੱਕ ਚੀਜ਼ ਰੱਬ ਨੇ ਬੜੀ ਸੋਹਣੀ ਬਣਾਈ ਤੇਰੇ ਲਈ। ਕੁਦਰਤ ਤੇਰੇ ਕਲਾਵੇ ਦੇ ਵਿੱਚ ਹੈ, ਜਿਵੇਂ ਮਰਜ਼ੀ ਇਸ ਕੁਦਰਤ ਨੂੰ ਮਾਣ ਸਕਦਾ। ਤੇ ਕੁਦਰਤ ਨੂੰ ਰੱਬ ਕਿਹਾ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਆਕਾਸੀ, ਕੁਦਰਤ, ਇਹ ਸਭ ਕੁਝ ਕੁਦਰਤ ਦਾ ਹੈ, ਕੁਦਰਤ ਨੂੰ ਰੱਬ ਕਿਹਾ। ਤਾਂ ਸਤਿਗੁਰੂ ਕਹਿੰਦੇ ਨੇ ਤੇਰੇ ਕਲਾਵੇ ਦੇ ਵਿੱਚ ਰੱਬ ਹੈ। ਹੁਣ ਜੇ ਤਾਂ ਕਬਨੈ ਮਾਰਗ ਲਾਏ, ਕਬਨੈ ਕਹਿੰਦੇ ਨੇ ਕਿਹੜਾ ਚੰਗੇ ਰਸਤੇ ਨੂੰ ਛੱਡ ਕੇ ਮਾੜੇ ਰਸਤੇ 'ਤੇ ਤੁਰਿਆ ਫਿਰਦਾ ਹੈ। ਨਾਲੇ ਇਹਨੂੰ ਪਤਾ ਜਿਹੜਾ ਇਹ ਸਰੀਰ ਇਹਦਾ ਆਪਣਾ ਨਹੀਂ ਹੈ। ਸਕੋ ਤਾਂ ਲੇਹੋ ਬਹੋਰ, ਲੱਖਾਂ ਯਤਨ ਵੀ ਕਰ ਲਏ ਬਹੋਰ ਕਰਨ ਦੇ ਲਈ, ਰੋਕਣ ਦੇ ਲਈ ਕਿ ਮੈਂ ਸਰੀਰ ਇੱਦਾਂ ਕਰਾਂਗਾ, ਇੱਦਾਂ ਕਰਾਂਗਾ, ਇੱਕ ਨਾ ਇੱਕ ਦਿਨ ਇਹਨੇ ਮਿੱਟੀ ਦੀ ਢੇਰੀ ਹੋ ਜਾਣਾ। ਕਬੀਰ ਕਹਿੰਦੇ ਨੇ ਕੋਈ ਮਾਰਗ ਫੜ, ਕੋਈ ਰਸਤਾ ਫੜ, ਤੇਰੀ ਮੰਜ਼ਿਲ ਤੈਨੂੰ ਫੇਰ ਮਿਲੇਗੀ। ਕੈ ਸੰਗਤ ਕਰ ਸਾਧ ਕੀ। ਹੁਣ ਕਬੀਰ ਜੀ ਅੱਗੇ ਸੁਝਾਅ ਦਿੰਦੇ ਨੇ ਕਿ ਤੈਨੂੰ ਕਰਨਾ ਕੀ ਹੈ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਜਾਂ ਤਾਂ ਸੰਗਤ ਕਰ ਸਾਧ ਦੀ, ਰੱਬ ਦੇ ਪਿਆਰਿਆਂ ਦੀ, ਅਤੇ ਜਾਂ ਫਿਰ ਜਦੋਂ ਜਿੱਥੇ ਹੈ ਜਿਵੇਂ ਵੀ ਤੈਨੂੰ ਆਉਂਦੇ ਨੇ ਰੱਬ ਦੇ ਗੁਣ ਗਾ। ਨਾ ਤਾਂ ਸੰਗਤ ਕਰਨ ਦੇ ਵਿੱਚ ਵਿਖਾਵਾ ਅਤੇ ਨਾ ਗੁਣ ਗਾਣ ਦੇ ਵਿੱਚ ਵਿਖਾਵਾ। ਲੋਕਾਂ ਨੂੰ ਜਤਾਉਣਾ ਨਹੀਂ ਕਿ ਮੈਂ ਸਾਧੂਆਂ ਦੀ, ਰੱਬ ਦੇ ਪਿਆਰਿਆਂ ਦੀ ਖਿਦਮਤ ਕਰਦਾ, ਉਹਨਾਂ ਦੀ ਸੇਵਾ ਕਰਦਾ। ਅਤੇ ਦੂਸਰਾ, ਰੱਬ ਦੇ ਦਰ 'ਤੇ ਗਿਆ, ਕੋਈ ਭਜਨ ਬੰਦਗੀ ਕੀਤੀ, ਤਾਂ ਇਹ ਵੀ ਨਾ ਕਿਸੇ ਨੂੰ ਜਤਾਈ। ਕਬੀਰ ਜੀ ਕਹਿੰਦੇ ਨੇ ਜਿਤਨੀ ਗੁਪਤ ਰੱਖੇਗਾ ਉਤਨੀ ਵੱਡੀ ਰੱਬ ਦੀ ਰਹਿਮਤ ਹੋਵੇਗੀ ਤੇਰੇ 'ਤੇ। ਜਾਂ ਤਾਂ ਦੋ ਰਸਤੇ ਨੇ ਤੇਰੇ ਲਈ ਦਿੱਤੇ ਨੇ ਤੈਨੂੰ, ਕਬੀਰ ਜੀ ਕਹਿੰਦੇ ਨੇ ਸੌਖਾ ਤਰੀਕਾ ਹੈ, ਜਾਂ ਤਾਂ ਹਰ ਦੇ ਗੁਣ ਗਾ ਅਤੇ ਜਾਂ ਫਿਰ ਹਰ ਦੇ ਪਿਆਰਿਆਂ ਦੀ ਸਿਫਤ ਕਰ। ਆਉਂਦੇ ਨੇ ਰੱਬ ਦੇ ਫਕੀਰ ਨੇ, ਕਿ ਉਹਨਾਂ ਦਾ ਚੰਗਾ ਨਹੀਂ ਕਹਿ ਸਕਦਾ ਤਾਂ ਮਾੜਾ ਵੀ ਨਾ ਬੋਲ। ਇਹ ਰੱਬ ਦੇ ਪਿਆਰੇ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆ ਜਾਣ ਕਰ, ਕੋਈ ਪਤਾ ਨਹੀਂ। ਜਦੋਂ ਰੱਬ ਨੇ ਕਸਵੱਟੀ ਪਾਉਣੀ ਹੈ ਨਾ, ਤਕਰੀਬਨ ਇੱਕ ਤਾਂ ਮੁਖਲਸ ਦੇ ਰੂਪ ਦੇ ਵਿੱਚ, ਗਰੀਬ ਦੇ ਰੂਪ ਦੇ ਵਿੱਚ, ਦੂਸਰਾ ਸਾਧੂ ਦੇ ਰੂਪ ਦੇ ਵਿੱਚ। ਜਿਤਨੇ ਰਿਸ਼ੀ ਮੁਨੀ ਹੋਏ ਨੇ, ਭਗਤ ਹੋਏ ਨੇ, ਰੱਬ ਨੇ ਉਹਨਾਂ ਦੀ ਪਰਖ ਇਹ ਦੋਏ ਪਹਿਲੂਆਂ 'ਤੇ ਕੀਤੀ ਹੈ, ਜਾਂ ਤਾਂ ਫਕੀਰ ਦੇ ਰੂਪ ਦੇ ਵਿੱਚ ਅਤੇ ਜਾਂ ਮੁਖਲਸ ਦੇ ਰੂਪ ਦੇ ਵਿੱਚ। ਅੱਜ ਦਾ ਗਰੀਬ ਕਿ ਮੈਨੂੰ ਪ੍ਰਸ਼ਾਦਾ ਚਾਹੀਦਾ, ਮੈਨੂੰ ਬਸਤਰ ਚਾਹੀਦੇ ਨੇ, ਸਾਡੀ ਅਵਸਥਾ ਪਰਖਣ ਦੇ ਲਈ।
ਇੱਥੇ ਕੋਈ ਬੂਹੇ ਤੇ ਆਇਆ, ਕੋਈ ਫਕੀਰ ਆਇਆ, ਤੇਰੀ ਯੋਗਤਾ ਤੇਰੇ ਕੋਲ ਨਹੀਂ ਹੈ, ਤੂੰ ਨਾ ਦੇ, ਪਰ ਮੰਦਾ ਵੀ ਨਹੀਂ ਬੋਲਣਾ। ਅਸੀਂ ਬਹੁਤ ਮੰਦਾ ਬੋਲ ਦਿੰਦੇ ਹਾਂ, ਜਿਨ੍ਹਾਂ ਕਰਕੇ ਕਬੀਰ ਜੀ ਕਹਿੰਦੇ ਨੇ ਸਾਤੋਂ ਦੋਏ ਰਸਤੇ ਖੁੱਝ ਜਾਂਦੇ ਨੇ, ਰੱਬ ਦਾ ਪਿਆਰਾ ਵੀ ਅਤੇ ਰੱਬ ਵੀ। ਇੱਕ ਸਲੀਕਾ ਦੱਸਦੇ ਨੇ ਕਿ ਇਹ ਰੱਬ ਦੇ ਨੇੜੇ ਲੱਗਣ ਦਾ ਸਲੀਕਾ ਹੈ, ਉਹਦੇ ਗੁਣ ਗਾਉਣੇ, ਰੱਬ ਦੇ ਪਿਆਰਿਆਂ ਦੀ ਸੰਗਤ ਕਰਨੀ। ਜੇ ਇਹ ਤੋਂ ਵੀ ਗਿਆ, ਕਬੀਰ ਜੀ ਕਹਿੰਦੇ ਨੇ ਫਿਰ ਰੱਬ ਦੀ ਪ੍ਰਾਪਤੀ ਤੇਰੇ ਲਈ ਬੜੀ ਮੁਸ਼ਕਲ ਹੈ। ਫਿਰ ਤਾਂ ਤੇਰੇ ਰਾਹ ਦੇ ਵਿੱਚ ਕੰਡੇ ਨੇ, ਟੋਏ ਨੇ, ਕਦੋਂ ਤੂੰ ਮੰਜ਼ਿਲ ਤੇ ਪਹੁੰਚੇਗਾ? ਜੀਵਨ ਤੇਰਾ ਘੱਟ ਹੈ, ਜਿਤਨੀ ਰਫ਼ਤਾਰ ਦੇ ਨਾਲ ਚੱਲੇ ਤੂੰ, ਉਤਨਾ ਘੱਟ ਹੈ ਤੇਰੇ ਲਈ। ਜੀਵਨ ਰੱਬ ਨੂੰ ਪਾਉਣਾ, ਪਤਾ ਨਹੀਂ ਕਿੰਨੇ ਕੁ ਸਾਲ ਲੱਗਦੇ ਨੇ ਰੱਬ ਨੂੰ ਪਾਉਣ ਦੇ ਲਈ, ਮਿਲ ਜੇ ਤਾਂ ਅੱਜ ਮਿਲ ਜੇ। ਹੁਣ ਉਹ ਰੱਬ ਦੀ ਆਪਣੀ ਮਰਜ਼ੀ ਹੈ। ਦਾਤੈ ਦਾਤ ਰਖੀਅਤਿ ਆਪਣੈ, ਜਿਸ ਭਾਵੈ ਤਿਸ ਦੇਈ। ਜਿਹਨੂੰ ਦੇਣ ਦਾਤ ਉਹਦੀ ਆਪਣੀ ਮਰਜ਼ੀ ਹੈ। ਪਰ ਸਾਨੂੰ ਜੁੜੇ ਰਹਿਣਾ ਚਾਹੀਦਾ ਰੱਬ ਦੇ ਨਾਮ ਦੇ ਨਾਲ। ਬੰਦਗੀ ਕਰਦੇ ਹਾਂ, ਸੇਵਾ ਕਰਦੇ ਹਾਂ, ਜਿੱਥੇ ਵੀ ਹੈ ਜੁੜੇ ਰਹਿਣਾ। ਕਿਸੇ ਨੂੰ ਵੇਖ ਕੇ ਸਾਨੂੰ ਆਪਣੀ ਅਵਸਥਾ, ਆਪਣਾ ਸੋਚ ਵਿਚਾਰ ਨਹੀਂ ਬਦਲਣੀ ਚਾਹੀਦੀ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ। ਜਾਂ ਰੱਬ ਸੰਗਤ ਕਰ ਜਾਂ ਰੱਬ ਦੇ ਗੁਣ ਗਾ। ਬਸ ਇਹੀ ਇੱਕ ਤੇਰਾ ਚੰਗਾ ਜੀਵਨ ਜਿਉਣ ਦਾ, ਖੁਸ਼ੀਆਂ ਦਾ, ਆਨੰਦ ਦਾ ਕਬੀਰ ਜੀ ਸਲੀਕਾ ਦੱਸਦੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।